ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਰਾਜ, ਬਾਬਾ ਸਿੱਧ ਤਿਲਕ ਰਾਏ ਦੇ ਬਿਲਕੁਲ ਸਾਹਮਣੇ ਦਲੇਰ ਕੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੂਣ ਵਾਲੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਹਾਂ। ਕਿਹੜਾ ਸੂਆ, ਕਿੰਨਾ ਕੁ ਦੁੱਧ ਸੀ ਜਾਂ ਕੀ ਕੰਮ ਆ ਬਾਈਆਂ ਦਾ, ਵਪਾਰ ਦਾ ਵਿੱਚ ਦਾ ਕੰਮ ਹੈ, ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸਿੰਗਾਂ ਦੀ ਬਣਤਰ ਮਿੱਤਰੋ ਤੁਸੀਂ ਦੇਖ ਸਕਦੇ ਹੋ ਤੇ ਥਣ ਲੇਵੇ ਦੀ ਸਾਫ ਹੈ, ਕੱਲਾ ਕੱਲਾ ਥਣ ਆ। ਕੱਦ ਮਿੱਤਰੋ ਦਰਮਿਆਨਾ, ਵਜਨ ਫੁੱਲ ਹੈ, ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਹੈ ਤੇ ਮੁੱਲ ਵੀ ਮਿੱਤਰੋ ਇਹਦਾ ਜਾਇਜ਼ ਹੀ ਹੋਣਾ। ਤੇ ਪੂਰੀ ਵੀਡੀਓ ਤੁਸੀਂ ਦੇਖੋ ਤੇ ਅਗਲੀ ਵੀਡੀਓ ਵੀ ਆਪਣੀ ਹੋਰ ਵੀ ਆ ਰਹੀ ਹੈ। ਤੋਰੋ ਜੀ ਇਹਨੂੰ ਮਾੜਾ ਜਿਹਾ। ਗਾਵਾਂ ਦੀ ਵੀਡੀਓ ਆ ਰਹੀ ਹੈ, ਜਿਹੜੇ ਭਰਾ ਨੇ ਕਿਸੇ ਨੇ ਗਾਂ ਲੈਣੀ ਹੋਵੇ ਤਾਂ ਅਗਲੀਆਂ ਵੀਡੀਓ ਵੀ ਆਪਣੀਆਂ ਜ਼ਰੂਰ ਦੇਖਿਓ। ਇਧਰ ਤੋਰ ਤੇ। ਤੇ ਇਹ ਤੋਂ ਪਹਿਲਾਂ ਜਿਹੜੀ ਵੀਡੀਓ ਬਣਾ ਰਹੇ ਆ ਜੀ, ਆਪਾਂ ਬਣਾ ਕੇ ਆਏ ਨੀਲੀ ਰਾਵੀ ਝੋਟੀ ਦੀ। ਦਿਨ ਹਜੇ ਸੂਣ ਦੇ ਵਿੱਚ ਕਾਫੀ ਬਾਕੀ ਨੇ, ਮੋੜ ਲੈ। ਵਜਨ ਫੁੱਲ ਹੈ, ਕੱਦ ਦਰਮਿਆਨਾ ਹੈ, ਕਿਉਂਕਿ ਹਰ ਚੀਜ਼ ਆਪਾਂ ਮਿੱਤਰੋ ਦੱਸਾਂਗੇ ਵੀ ਕੋਈ ਆ ਕੇ ਉੱਨੀ ਇੱਕੀ ਨਾ ਕਰੇ। ਤੇ ਵੈਸੇ ਤਾਂ ਆਪਣਾ ਕੋਸ਼ਿਸ਼ ਹੈ ਵੀ ਫੋਨ 'ਤੇ ਮਿੱਤਰੋ ਸੌਦੇ ਹੋ ਜਾਂਦੇ ਆ, ਪਰ ਫਿਰ ਵੀ ਆਪਾਂ ਕਹਿੰਦੇ ਵੀ ਤੁਸੀਂ ਆਪਦੀ ਦੇਖ ਪਰਖ ਕੇ ਸੌਦਾ ਕਰਿਆ ਕਰੋ, ਫਿਰ ਬੰਦਾ ਲਾਂਭਾ ਦਿੰਦਾ ਵੀ ਉਹ ਹੋ ਗਿਆ ਜੀ, ਆਹ ਹੋ ਗਿਆ। ਤੇ ਕਿਉਂਕਿ ਆਪਣੀਆਂ ਗੱਲਾਂ ਮਿੱਤਰੋ ਸੱਚੀਆਂ ਜੀ, ਆਪਾਂ ਉਹਨਾਂ ਚੈਨਲਾਂ ਵਾਂਗੂ ਤਾਂ ਹੈ ਨਹੀਂ ਵੀ ਦਿਖਾ ਕੇ ਕੁਝ ਹੋਰ ਤੇ ਨਿਕਲੇ ਕੁਝ ਹੋਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਠੀਕ ਆ ਬਾਈ ਜੀ। ਠੀਕ ਹੈ ਜੀ, ਵਧੀਆ ਜੀ।
ਠੀਕ ਹੈ। ਆਪਣਾ ਕੰਮ ਹੈਗਾ ਤੋਕੜਾਂ ਗੱਭਣਾਂ ਲਿਆ ਕੇ, ਠੀਕ ਹੈ, ਗੱਭਣਾਂ ਕਰਕੇ ਵੇਚਦੇ ਹੋ।
ਬਸ ਆਪਾਂ ਤੋਕੜਾਂ ਲੈ ਲਈਦੀਆਂ ਜੀ ਤੇ ਗੱਭਣਾਂ ਕਰਕੇ ਵੇਚ ਦਈਦੀ ਆ। ਹਾਂਜੀ ਹਾਂਜੀ।
ਕਦੋਂ ਕਦੋਂ ਲੱਗ ਰਹੇ ਹੋ ਕਰੇ ਹੋ?
ਇਹ ਤਾਂ ਬਹੁਤ ਟਾਈਮ ਹੋ ਗਿਆ ਜੀ।
ਠੀਕ ਹੈ,
ਹਾਂ, ਪਹਿਲਾਂ ਬਜ਼ੁਰਗ ਕਰਦੇ ਸੀ, ਹੁਣ ਬਸ ਅਸੀਂ ਨਾਲ ਹੀ ਮਗਰੀ ਬਸ।
ਤੁਸੀਂ ਕਰਦੇ ਹੋ, ਨਾਲ ਹੀ ਕਰਦੇ ਹੋ।
ਹਾਂ, ਹਾਂਜੀ ਹਾਂਜੀ।
ਠੀਕ ਹੈ। ਇਹਦਾ ਜੇ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਇਹਦਾ?
ਇਹਦਾ ਚੌਥਾ ਸੂਆ ਸੂਣਾ ਜੀ।
ਚੌਥਾ ਸੂਆ ਨੇ ਸੂਣਾ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਬਾਕੀ ਹੈ?
ਇਹ ਲੈ ਜੂ ਜੀ, ਚਾਰ ਪੰਜ ਦਿਨ ਲੈ ਜੂ।
ਚਾਰ ਪੰਜ ਦਿਨ।
ਹਾਂਜੀ ਹਾਂਜੀ।
ਮਾਲਕਾਂ ਦਾ ਦੱਸਣ ਦਾ ਮੁਤਾਬਕ ਦੁੱਧ ਕਿੰਨਾ ਕੁ ਸੀ?
ਮਾਲਕਾਂ ਦੇ ਦੱਸਣ ਮੁਤਾਬਕ ਤਾਂ ਪੰਦਰਾਂ ਪਲੱਸ ਦੱਸਿਆ ਜੀ, ਤੇ ਬਾਕੀ ਸੂਏ ਤੋਂ ਪਤਾ ਲੱਗੂ।
ਹਾਂਜੀ,
ਵੈਸੇ ਲੇਵੇ ਤੋਂ ਦੱਸ ਰਹੀ ਆ ਕੱਢੂ ਦੁੱਧ।
ਠੀਕ ਹੈ, ਵੀ ਮਤਲਬ ਬਾਰਾਂ ਤੇਰਾਂ ਕੱਢਣੀ ਚਾਹੀਦੀ ਆ, ਹਨਾ?
ਹਾਂਜੀ। ਆਰਾਮ ਨਾਲ, ਆਰਾਮ ਨਾਲ ਕੱਢੂ, ਆਰਾਮ ਨਾਲ, ਆਰਾਮ ਨਾਲ।
ਵੀ ਆਪਾਂ ਮਾਲਕ ਕਈ ਵਾਰ ਜਦੋਂ ਵੇਚਣੀ ਹੁੰਦੀ ਆ, ਹਨਾ, ਕਰ ਵੀ ਜਾਂਦੇ ਆ।
ਹਾਂਜੀ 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 ਹਾਂਜੀ।
ਚਲੋ, ਕਿਉਂਕਿ ਤੁਸੀਂ ਤਾਂ ਤੋਕੜਾਂ ਗੱਭਣਾਂ ਲਿਆਉਣੇ ਹੋ। ਠੀਕ ਹੈ। ਹੁਣ ਇਹਦਾ ਆਪਾਂ ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਜਾਇਜ਼ ਹੀ ਕਰਾਂਗੇ ਜੀ, ਇੱਕ ਪੰਜ ਕਰ ਦਾਂਗੇ।
ਹਾਂਜੀ, ਇੱਕ ਪੰਜ।
ਹਾਂਜੀ ਹਾਂਜੀ।
ਮਾਣ ਤਾਣ ਕਰਾਂਗੇ।
ਮਾਣ ਤਾਣ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਮਾਣ ਤਾਣ ਮਿੱਤਰੋ ਹੋਊਗਾ। ਇੱਕ ਲੱਖ ਪੰਜ ਹਜ਼ਾਰ ਮੁੱਲ ਹੈ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਕੱਦ ਦਰਮਿਆਨਾ। ਫਿਰ ਆਪਾਂ ਤੁਹਾਨੂੰ ਕਹਿੰਦੇ ਆ ਵੀ ਮੱਝ ਵਜਨ ਵਾਲੀ ਹੈ, ਥਣ ਲੇਵੇ ਦੀ ਬਣਤਰ ਬਹੁਤ ਸੋਹਣੀ ਹੈ, ਚੰਗਾ ਮੋਟਾ ਥਣ ਹੈ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਜੀ ਪਚਾਨਵੇਂ ਇੱਕ ਸੌ ਚੁਹੱਤਰ
ਪਚਾਨਵੇਂ ਇੱਕ ਚੁਹੱਤਰ
ਪੰਤਾਲੀ ਪੰਜ ਸੌ ਚਾਰ ਜੀ।
ਪੰਤਾਲੀ ਪੰਜ ਸੌ ਚਾਰ।
ਪੰਜ ਸੌ ਚਾਰ ਜੀ। ਹਾਂਜੀ ਹਾਂਜੀ।
ਓਕੇ, ਪੰਤਾਲੀ ਪੰਜ ਸੌ ਚਾਰ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਸੰਪਰਕ ਕਰੋ। ਬਾਈ ਦਾ ਨਾਮ ਹੈਗਾ ਜੀ ਦਲੇਰ ਸਿੰਘ ਤੇ ਬਾਜੀਗਰਾਂ ਦੀ ਮਿੱਤਰੋ ਸਾਹਮਣੇ ਬਸਤੀ ਹੈ, ਘਰ ਕਹਿ ਸਕਦੇ ਆਪਾਂ, ਉਹਨਾਂ ਦੇ ਘਰਾਂ ਦੇ ਵਿੱਚੋਂ ਇਹ ਬਾਈ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ।